Bigg Boss ਦੇ ਫੈਨਸ ਦੀ ਵੇਟਿੰਗ ਲਿਸਟ ਜਿਹੜਾ ਇੱਕ ਟਾਸਕ ਹਮੇਸ਼ਾ ਰਹਿੰਦਾ ਹੈ ਵੀ ਇਹ ਟਾਸਕ ਕਦ ਹੋਣ ਵਾਲਾ ਹੈ, ਇਹ ਟਾਸਕ ਕਦ ਹੋਣ ਵਾਲਾ ਹੈ, ਉਹ ਰਹਿੰਦਾ ਹੈ ਜੀ ਟੋਰਚਰ ਟਾਸਕ। ਤੇ ਬੀਤੇ ਐਪੀਸੋਡ 'ਚ ਸਾਨੂੰ ਇਹ ਟਾਸਕ ਵੇਖਣ ਨੂੰ ਮਿਲਿਆ। ਖੈਰ, ਇਹ ਅ, ਇਸ ਵੀਕ ਦੀ ਸ਼ੁਰੂਆਤ ਦੇ ਉੱਤੇ ਹੀ ਸਾਨੂੰ ਵੇਖਣ ਨੂੰ ਮਿਲਿਆ ਤੇ ਇਹ ਫਾਈਨਲ ਵੀਕ ਹੋਣ ਵਾਲਾ ਹੈ Bigg Boss ਦਾ। ਅਠਾਈ ਤੇ ਉਨੱਤੀ ਜਨਵਰੀ ਨੂੰ ਇਸ ਦੇ ਵਿਨਰ ਸਾਨੂੰ ਮਿਲਣ ਵਾਲੇ ਨੇ। ਖੈਰ, ਗੱਲ ਕਰੀਏ ਟਾਸਕ ਦੀ ਤੇ ਇਹ ਜਿਹੜਾ ਟਾਸਕ ਹੈ ਨਾ, ਇਸ ਦੀ ਇੱਕ ਖੂਬੀ ਆ। ਇਸ ਟਾਸਕ ਤੋਂ ਬਾਅਦ ਨਾ ਜਿਹੜੀ ਜਿੰਨੇ ਵੀ ਕੰਟੈਸਟੈਂਟ ਹੁੰਦੇ ਨੇ, ਉਹਨਾਂ ਦੇ ਰੀਅਲ ਫੇਸਿਸ ਸਾਹਮਣੇ ਆ ਜਾਂਦੇ ਨੇ ਤੇ ਜੋ ਵੀ ਗੱਲਾਂ ਬਾਤਾਂ ਉਹ ਆਪਣੇ ਮਨ 'ਚ ਲੁਕੋਈ ਬੈਠੇ ਹੁੰਦੇ ਨੇ, ਉਹ ਸਾਰੀ ਗੱਲਾਂ ਬਾਤਾਂ ਉਹਨਾਂ ਦੇ ਐਰੋਗੈਂਸ ਦੇ ਰੂਪ 'ਚ, ਉਹਨਾਂ ਦੇ ਈਗੋ ਦੇ ਰੂਪ 'ਚ, ਉਹਨਾਂ ਦੇ ਗੁੱਸੇ ਦੇ ਰੂਪ 'ਚ, ਉਹ ਸਾਰੀ ਗੱਲਾਂ ਬਾਤਾਂ ਨਾ ਸਾਹਮਣੇ ਆਉਂਦੀਆਂ ਨੇ ਤੇ ਇਹੀ ਚੀਜ਼ ਹੁਣ ਹੋ ਰਹੀ ਆ। ਵੈਲ, ਬੀਤੇ ਐਪੀਸੋਡ 'ਚ ਜਿਹੜਾ ਇਹ ਟਾਸਕ ਹੋਇਆ ਸੀ, ਇਸ ਵਿੱਚ ਟੀਮ A ਨੇ ਪਰਫਾਰਮ ਕੀਤਾ ਸੀ ਤੇ ਜਦ ਟੀਮ B ਦੀ ਇਹ ਵਾਰੀ ਆਉਣ ਵਾਲੀ ਸੀ, ਉਸ ਤੋਂ ਪਹਿਲੇ ਟੀਮ B ਦੇ ਜਿਹੜੇ ਵੀ ਕੰਟੈਸਟੈਂਟ ਸੀਗੇ, ਉਹਨਾਂ ਨੇ ਜਿਹੜੀ ਵੀ ਚੀਜ਼ਾਂ ਐਜ਼ ਵੈਪਨ ਇਸ ਟਾਸਕ 'ਚ ਯੂਜ਼ ਹੋਣ ਵਾਲੀਆਂ ਸੀਗੀਆਂ, ਜੋ ਕਿ ਉਹਨਾਂ ਨੇ ਖੁਦ ਯੂਜ਼ ਕੀਤੀ ਸੀ, ਉਹ ਸਾਰੀ ਲੁਕੋ ਦਿੱਤੀ ਆ। ਬਾਲਟੀਆਂ Bigg Boss ਦੇ ਛੱਤ ਵਿੱਚ ਲੁਕੋ ਦਿੱਤੀ ਸੀ ਤੇ ਰਾਸ਼ਨ ਪਾਣੀ ਜੋ ਵੀ ਸੀਗਾ, ਜੋ ਵੀ ਯੂਜ਼ ਹੋਣ ਵਾਲਾ ਸੀ, ਉਹ ਉਹਨਾਂ ਨੇ ਕੋਨੇ-ਕੋਨੇ 'ਚ ਘਰ ਦੇ ਲੁਕੋ ਦਿੱਤਾ ਸੀ। munawar ਨੂੰ ਅ, ਵਿੱਕੀ ਦੇ ਜਿਹੜੇ ਉਹ- ਉਹਨਾਂ ਦੇ ਵਿਨਿੰਗ ਜਿਹੜਾ ਉਹ ਰਾਸ਼ਨ ਸੀਗਾ, ਉਹ ਮਿਲ ਚੁੱਕਾ ਸੀ ਤੇ ਬ- ਅ, ਵਿੱਕੀ ਸਿਰਫ ਇਸ ਗੱਲ ਪਿੱਛੇ munawar ਦੇ ਨਾਲ ਲੜ ਪਏ ਸੀ ਵੀ ਉਹ ਮੇਰਾ ਜਿੱਤਿਆ ਹੋਇਆ ਸਮਾਨ ਆ, ਉਹ ਮੈਂ ਲੁਕੋਇਆ, ਉਹ ਉਹ ਮੇਰੀ ਅਮਾਨਤ ਆ, ਤਾਂ ਤੂੰ ਉਹਨੂੰ ਨਹੀਂ ਇੱਦਾਂ ਕਹਿੰਦੇ ਨੇ ਓਕਿਊਪਾਈ ਕਰ ਸਕਦਾ। ਇਸ ਪਿੱਛੇ ਉਹਨਾਂ ਦੇ ਵਿੱਚ ਹੱਥੋਂ ਪਾਈ ਵੇਖਣ ਨੂੰ ਮਿਲੀ ਸੀ। ਅੰਕਿਤਾ ਤੇ munawar ਦੇ ਵਿੱਚ ਇਹ ਉਹਨਾਂ ਦੀ ਦੋਸਤੀ ਵਿੱਚ ਜਿਹੜੀ ਤਕਰਾਰਾਂ ਸੀਗੀਆਂ ਨੇ, ਉਸ ਲੜਾਈ ਤੋਂ ਬਾਅਦ ਹੀ ਪੈਦਾ ਹੋਣੀਆਂ ਸ਼ੁਰੂ ਹੋ ਚੁੱਕੀਆਂ ਸੀ। ਉਸ ਤੋਂ ਬਾਅਦ ਜਿਹੜਾ ਕੱਟੂ ਸਾਨੂੰ ਵੇਖਣ ਨੂੰ ਮਿਲਿਆ ਸੀ, ਅਗਲੇ ਦਿਨ ਜਦੋਂ ਬਾਲਟੀਆਂ ਦਾ munawar ਨੂੰ ਪਤਾ ਲੱਗਿਆ ਤੇ ਪੇੜ ਤੇ ਚੜ੍ਹ ਕੇ ਉਹ ਬਾਲਟੀਆਂ ਉਹ ਉਤਾਰਨ ਲੱਗੇ ਸੀ ਤੇ ਵਿੱਕੀ ਨੇ ਕਹਿੰਦੇ ਨੇ ਉਹ ਜ- ਉਹ ਜੋ ਕਿ ਜਿਸ ਪਾਈਪ ਨਾਲ ਉਹ ਉਤਾਰ ਰਹੀ ਸੀ, ਉਸ ਨੂੰ ਖਿੱਚ ਲਿੱਤਾ ਤੇ munawar ਅ, ਕਹੀਂ ਨਾ ਕਹੀਂ ਨਾ ਉਹ ਮਿਸਬੈਲੈਂਸ ਹੋ ਗਏ ਤੇ ਪੇੜ ਤੋਂ ਉਹ ਗਿਰ ਗਏ ਸੀ। ਉਸ ਤੋਂ ਬਾਅਦ munawar ਤੇ ਵਿੱਕੀ ਦੇ ਵਿੱਚ ਨਾ ਹੱਥੋਂ ਪਾਈ ਵੇਖਣ ਨੂੰ ਮਿਲੀ ਸੀ। munawar ਨੇ ਪਹਿਲਾ ਵਾਰ ਕੀਤਾ ਸੀ ਆਪਣੇ ਡਿਫੈਂਸ 'ਚ, ਵਿੱਕੀ ਨੇ ਵੀ ਕੀਤਾ ਸੀ ਤੇ ਉਸ ਤੋਂ ਬਾਅਦ ਸਾਰੇ ਕਰਕੇ ਉਹਨਾਂ ਦੇ ਪਿੱਛੇ ਪੜ ਗਏ ਸੀ ਵੀ ਤੁਸੀਂ ਦੋਨਾਂ ਦੇ ਵਿੱਚ ਹੱਥੋਂ ਪਾਈ ਨਹੀਂ ਹੋ ਸਕਦੀ, ਇਹ ਅ, ਕਹਿੰਦੇ ਨੇ ਇਹ ਰੂਲ ਬ੍ਰੇਕ ਹੀ ਆ। ਤੇ ਉਸ ਤੋਂ ਬਾਅਦ ਜਿੰਨਾ ਵੀ ਮਾਹੌਲ ਸੀਗਾ ਨਾ, ਕਾਫੀ ਸਸਪੈਂਸਫੁਲ ਬਣ ਚੁੱਕਾ ਸੀ ਤੇ ਉਨ- ਉਹਨਾਂ ਤਿੰਨਾਂ ਦੇ ਵਿੱਚ ਹੁਣ ਕਹਿੰਦੇ ਨੇ ਵੀ ਤਕਰਾਰ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਅ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਇਸੇ ਤਰ੍ਹਾਂ ਖਬਰ ਲਈ ਤੁਸੀਂ ਵੇਖਦੇ ਰਹੋ A B P Sanjha.